ਪਾਸਟਰ ਅੰਕਰ ਨੋਲਾ ਮਿਨਿਸਟਰੀ ਵੱਲੋਂ ਬਟਾਲਾ ਦੇ ਪਿੰਸੋਣਾ ਵਿਖੇ ਇੱਕ ਰੋਜ਼ਾ ਮਸੀਹ ਸਮੇਲਨ ਕਰਵਾਇਆ ਗਿਆ ਜਿਸ ਵਿੱਚ ਮੁੱਖ ਪ੍ਰਚਾਰਕ ਦੇ ਤੌਰ ਤੇ ਪਾਸਟਰ ਅੰਕਰ ਨੋਲਾ ਜੀ ਤੇ ਉਹਨਾਂ ਦੇ ਨਾਲ ਉਹਨਾਂ ਦੀ ਧਰਮ ਪਤਨੀ ਪਾਸਟਰ ਸੋਨੀਆ ਨਰੂਲਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਪਤਾ ਚੱਲਿਆ ਹੈ ਕਿ 10 ਲੱਖ ਤੋਂ ਵੱਧ ਲੋਕਾਂ ਨੇ ਮਸੀਹ ਸੰਮੇਲਨ ਵਿੱਚ ਹਿੱਸਾ ਲਿਆ ਤੇ ਪਵਿੱਤਰ ਬਾਈਬਲ ਦੇ ਪ੍ਰਵਚਨ ਨੂੰ ਸੁਨਿਆ ਅਤੇ ਪਾਸਟਰ ਅੰਗਰਨੂਲਾ ਜੀ ਨੇ ਸਭ ਸੰਗਤਾਂ ਨੂੰ ਆਪਸੀ ਪ੍ਰੇਮ ਤੇ ਪਾਈਚਾਰਕ ਸਾਂਝ ਦਾ ਤੇ ਸ਼ਾਂਤੀ ਦਾ ਸੰਦੇਸ਼ ਦਿੱਤਾ ਇਸ ਮੌਕੇ ਤੇ ਅੰਗਰਨੂਲਾ ਮਿਨਿਸਟਰੀ ਦੀ ਸਾਰੀ ਟੀਮ ਵੱਲੋਂ ਉਕਤਾ ਪ੍ਰਬੰਧ ਕੀਤੇ ਗਏ ਔਰ ਨਾਲ ਹੀ ਇਸ ਮੌਕੇ ਤੇ ਜਤਿੰਦਰ ਮਸੀਹ ਗੌਰਵ ਅਤੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੇਰੀ ਕਲਸੀ ਡੇਰਾ ਬਾਬਾ ਨਾਨਕ ਦੇ ਐਮ ਐਲ ਏ ਗੁਰਦੀਪ ਸਿੰਘ ਰੰਧਾਵਾ ਹਲਕਾ ਕਾਦੀਆਂ ਦੇ ਇੰਚਾਰਜ ਜਗਰੂਪ ਸਿੰਘ ਸੇਖਵਾ ਸਰਦਾਰ ਬਲਬੀਰ ਸਿੰਘ ਪੰਨੂ ਨੇ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋ ਕੇ ਪ੍ਰਭੂ ਤੇ ਦਾਸ ਅੰਕਰਨੂਲਾ ਜੀ ਦਾ ਬਟਾਲਾ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਤੇ ਪ੍ਰਾਰਥਨਾ ਕਰਵਾ ਕੇ ਆਸ਼ੀਰਵਾਦ ਪ੍ਰਾਪਤ ਕੀਤਾ ਜਤਿੰਦਰ ਮਸੀਹ ਗੌਰਵ ਤੇ ਬਾਕੀ ਟੀਮ ਨੇ ਜ਼ਿਲ੍ਹਾ ਪ੍ਰਸ਼ਾਸਨ ਦਾ ਵਧੀਆ ਸੇਵਾਵਾਂ ਮਾ ਦੇਣ ਲਈ ਧੰਨਵਾਦ ਕੀਤਾ

नो माइक देवांग के इस्तेमाल करें तू जानता है मैं कुछ नहीं है खुदावर तू जान लिया जिंदगियां जो बगैर रस्सी कटिए खुदावर इस सारी इज्जत महिमा जलाल तेरे ही नाम में मिले खुदावर मैं जानता हूं खुदावर इंसान कुछ नहीं बस तेरे हाथों दे बनाए हुए आज तेरे ਮਾਈਕ ਦਾ ਕੰਮ ਕਰਨ ਲਈ ਆਏ ਹਾਂ ਖੁਦਾਵੰਦ ਤੂੰ ਬੋਲੇ ਤੇਰੇ ਲੋਕ ਸੁਨਣ ਮਰਜ ਨੇ ਸੁਨਣ ਖੁਦਾਵੰਦ ਉਹ ਜੀ ਉਠਣ ਪ੍ਰਭੇਸ਼ੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਅਸੀਂ ਮੰਗਦੇ ਹਾਂ ਆਮੀਨ ਉੱਚਾਈ ਆਸ਼ੀਸ਼ ਤੁਹਾਡੀ ਇਹ ਜਲਸ਼ ਸਾਰੇ ਉਹਨਾਂ ਕਨਿਸ਼ੂ ਦੀ ਹਜ਼ੂਰੀ ਉਹ ਤੇ ਜਗ ਮੰਨਣ ਆਪਾਂ ਜਿੰਨੇ ਲੋਕ ਪਿੱਛੇ ਬੈਠੇ ਆ ਖੜੇ ਆ ਅੱਜ ਨਾ ਟੈਂਟ ਲੱਗਾ ਸੀਗਾ ਉਸ ਤੋਂ ਐਕਸਟਰਾ ਲੋਕ ਸੀਗੇ ਟੈਂਟ ਵਾਲੇ ਕੋ ਟੈਂਟ ਖਤਮ ਹੋ ਚੁੱਕੇ ਆ ਸਾਊਂਡ ਆ ਲੱਗਾ ਸਾਊਂਡ ਇਥੇ ਲੋਕੋ ਜ਼ਿਆਦਾ ਨਹੀਂ ਲੇਕਿਨ ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਆ ਕਿ ਇਸ ਤੋਂ ਪਹਿਲਾਂ ਆਪਾਂ ਵਚਨ ਨੂੰ ਸੁਣੀਏ ਔਰ ਪਵਿੱਤਰ ਆਤਮਾ ਦੇ ਕੰਮਾਂ ਨੂੰ ਵੇਖੀਏ ਹਮੇਸ਼ਾ ਮੀਟਿੰਗਸ ਦੇ ਵਿੱਚ ਸਭਾਵਾਂ ਦੇ ਵਿੱਚ ਸਰਕਾਰ ਦੇ ਨੁਮਾਇੰਦੇ ਐਮ ਐਲ ਏਜ਼ ਨੇ ਮੇਰੇ ਬ੍ਰਦਰਜ਼ ਨੇ ਆਂਦੇ ਨੇ ਮਿਲਨ ਲੇਕਿਨ ਅੱਜ ਮੈਂ ਚਾਹੁੰਦਾ ਸੀ ਕਿ ਆਪਾਂ ਇਹਨਾਂ ਨੂੰ ਸਟੇਜ ਤੇ ਲੈ ਕੇ ਆ ਕੇ ਇਹਨਾਂ ਦੀ ਪ੍ਰਾਰਥਨਾ ਕਰੀਏ ਇਹਨਾਂ ਦਾ ਪਿਛਲਾ ਮਿਲ ਕੇ ਤੇ ਸੀਦਾ ਸੀ ਹਮੇਸ਼ਾ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਨੇਰਾ ਵਾਧ ਰਿਆ ਸਾਨੂੰ ਬਾਈਬਲ 'ਚ ਲਿਖਿਆ ਲੋੜ ਹੈ ਪ੍ਰਾਰਥਨਾ ਕਰਨ ਦੀ ਉਹਨਾਂ ਦੇ ਲਈ ਜਿਹੜੇ ਉਹਦਿਆਂ ਦੇ ਉੱਤੇ ਨੇ ਕਿਉਂ ਕਰਨੀ ਪ੍ਰਾਰਥਨਾਵਾਂ ਲਈ ਬਾਈਬਲ ਦੇ ਲਿਖਿਆ ਤਾਂ ਕਿ ਤੁਸੀਂ ਗੰਭੀਰਤਾ ਨਾਲ ਚੈਨ ਨਾਲ ਤੇ ਵਿਸ਼ਰਾਮ ਦੇ ਨਾਲ ਆਪਣਾ ਜੀਵਨ ਬਿਤਾ ਸਕੋ ਤੁਸੀਂ ਉਹਨਾਂ ਲੋਕਾਂ ਲਈ ਪ੍ਰਾਰਥਨਾ ਕਰੋ ਜਿਹੜੇ ਪੋਲਿਟੀਕਲ ਉਹਦਿਆਂ ਦੇ ਉੱਤੇ ਨੇ ਤਾਂ ਕਿ ਪਰਮੇਸ਼ਵਰ ਉਹਨਾਂ ਦੇ ਪੀਲਾ ਦੇ ਦਿਮਾਗਾਂ ਦੇ ਉੱਤੇ ਆਪਣਾ ਧਿਕਾਰ ਰੱਖੇ ਉਹਨੂੰ ਬਟਾਲੇ ਦਾ ਕਰੂਸੇਡ ਹੋਣਾ ਸੀ ਮੀਟਿੰਗ ਹੋਣੀ ਸੀਗੀ ਤੇ ਮੈਂ ਦੱਸ ਰਿਹਾ ਸੀ ਕਿ ਇਹਨਾਂ ਦਿਨਾਂ ਦੀ ਮੀਟਿੰਗ ਨਾ ਕਰੀਏ ਯੁੱਧ ਦੇ ਹਾਲਾਤ ਨੇ ਮੀਟਿੰਗ ਬੰਦ ਵੀ ਹੋ ਸਕਦੀ ਕਿਉਂਕਿ ਪਵਿੱਤਰ ਆਤਮਾ ਨੇ ਮੈਨੂੰ ਕਿਹਾ ਸੀ ਕਿ ਨਹੀਂ ਕਹਿੰਦੀ ਡੇਟ ਜਿਹੜੀ ਉਹ ਕੈਨਸਲ ਨਹੀਂ ਕਰਨੀ ਆਪਣਾ ਕੰਮ ਕਰਦੇ ਰਹਿਣਾ ਉਹ ਅੱਜ ਦੇਖੋ ਆਪਾਂ ਪਰਮੇਸ਼ਰ ਦੀ ਪ੍ਰੈਜ਼ੈਂਸ ਵਿੱਚ ਮੌਜੂਦ ਹਾਂ ਔਰ ਮੈਂ ਸਰਕਾਰ ਦਾ ਔਰ ਪੁਲਿਸ ਪ੍ਰਸ਼ਾਸਨ ਦਾ ਵੀ ਥੈਂਕਸ ਕਰਨਾ ਚਾਹਣਾ ਕਿ ਇਹਨਾਂ ਨੇ ਖੁਦ ਆਪਣੇ ਆਪ ਇਹਨਾਂ ਕਮਾਂਡ ਨੂੰ ਦਿੱਤਾ ਜ਼ੋਰ ਨਹੀਂ ਲਾਣਾ ਪੈਂਦਾ ਇਹਨਾਂ ਨੂੰ ਕਹਿ ਕੇ ਆਪਣੇ ਆਪੇ ਬਨਿਸ਼ਵਰ ਤੇ ਕਮਾਨੂ ਕਰਦੇ ਆ ਰੱਬ ਬਹੁਤ ਬਰਕਤ ਦਵੇ ਇਹਨਾਂ ਨੂੰ ਬਹੁਤ ਵਧਾਵੇ ਨਾ ਮੇਰੇ ਕਬੇ ਭਾਸਾ ਮੇਰਾ ਬ੍ਰਦਰ ਸ਼ੈਰੀ ਗੱਲ ਸਿੰਘ ਬਹੁਤ ਸਾਲਾਂ ਤੋਂ ਇਹ ਰੱਬ ਦੇ ਲੋਕਾਂ ਦੇ ਨਾਲ ਜੁੜੇ ਜਬਰੂਸ ਇੱਕ ਵਾਰੀ ਸਰਕਾਰ ਦੇ ਵਿੱਚ ਕਬੱਡੀ ਜ਼ਿੰਮੇਵਾਰੀ ਨਿਭਾਰੇ ਨੇ ਬਲਬੀਰ ਜੀ ਸਾਡੇ ਨਾਲ ਨੇ ਨਵੇਂ ਚੁਣੇ ਐ ਐਮਐਲ ਗੁਰਦੀ ਗੰਦਾਸ ਇਸੇ ਏਰੀਆ ਚ ਮੇਰਾ ਬਾਬਾ ਨਾਨਕ ਦੇ ਵਿੱਚ ਇਹ ਵੀ ਮਿਲ ਕੇ ਗਏ ਸੀ ਕਿ ਤੇ ਮੈਂ ਇਹ ਚਾਹੁੰਦਾ ਸੀ ਕਿ ਆਪਾਂ ਹਮੇਸ਼ਾ ਇਹਨਾਂ ਨੂੰ ਪਿੱਛੇ ਪਿੱਛੇ ਮਿਲਦੇ ਦਾ ਸੀਗਾ ਮੈਂ ਸੋਚਦਾ ਸੀ ਕਿ ਹੁਣ ਆਪਾਂ ਇਹਨਾਂ ਨੂੰ ਲੈ ਕੇ ਆ ਕੇ ਤੁਹਾਨੂੰ ਦੱਸੀਏ ਕਿ ਤੁਸੀਂ ਇਹਨਾਂ ਲੋਕਾਂ ਦੇ ਲਈ ਹਮੇਸ਼ਾ ਪ੍ਰਾਰਥਨਾ ਕਰੋ ਹਮੇਸ਼ਾ ਆਪਣੀਆਂ ਪ੍ਰਾਰਥਨਾਵਾਂ ਦੇ ਵਿੱਚ ਇਹਨਾਂ ਨੂੰ ਯਾਦ ਰੱਖੋ ਚੀਫ ਮਿਨਿਸਟਰ ਸਾਹਿਬ ਨੂੰ ਵੀ भगवंत मान जी भी उन्होंने अपन प्रार्थनाव याद रखो फिर आप इन्होंने होर ताकत दे अगे लेके जाए और पंजाब की शांति हमेशा आप प्रार्थना करते रहे कि प्रभु जिन्हें भाईचारे ने सा हमेशा शांति जारी बनी रहे बहुत सारे मुद्दे लोगों ने चके पिछले दिनों ਔਰ ਮੈਨੂੰ ਕਹਿੰਦੇ ਮੈਂ ਤੂੰ ਬੋਲਦਾ ਕਿਉਂ ਨਹੀਂ ਜੇ ਮੈਂ ਬੋਲੂਗਾ ਤੇ ਹੋ ਸਕਦਾ ਹੈ ਕਿ ਦੋ ਮੁੱਦਿਆਂ ਦੋ ਭਾਈਚਾਰਿਆਂ ਚ ਲੜਾਈ ਹੋ ਜਾਏ ਮੈਂ ਕੌਮ ਦਾ ਸੋਚਣਾ ਤੁਸੀਂ ਆਪਣਾ ਸੋਚਦੇ ਹੋ ਬਸ ਇੰਨਾ ਹੀ ਫਰਕ ਹੈ ਇਸ ਲਈ ਆਪਣੇ ਹੱਥਾਂ ਨੂੰ ਉਠਾਵਾਂਗੇ ਆਪਾਂ ਕੁਝ ਕਹਿਣਾ ਚਾਹੁੰਦੇ ਜਨਮ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜਿੰਨੇ ਆਰ ਵੀ ਤੁਹਾਡੇ ਦਰਸ਼ਨ ਕਰਕੇ ਆਏ ਆ ਤੇ ਇੱਕ ਨਵੀਂ ਊਰਜਾ ਲੈ ਕੇ ਆਏ ਆ ਨਵੀਂ ਤਾਕਤ ਲੈ ਕੇ ਆਏ ਆ ਹallelujah ਹallelujah ਸਭ ਬਹੁਤ ਖੁਸ਼ੀ ਹੈ ਕਿਉਂਕਿ ਅਕਸਰ ਸਾਡੇ ਦੇਰਾ ਬਾਬਾ ਨਾਨਕ ਦੇ ਲੋਕ ਫਤਿਹਗੜ ਚੂੜੀਆਂ ਦੇ ਲੋਕ ਗੁਰਦਾਸਪੁਰ ਦੇ ਲੋਕ ਬਟਾਲੇ ਦੇ ਲੋਕ ਇੱਕ ਆਸ ਦੀ ਨਿਗਾ ਚ ਸੀ ਕਿਉਂਕਿ ਤੁਹਾਡੇ ਦਰਸ਼ਨ ਕਰਨ ਤੇ ਜਲੰਧਰ ਤੇ ਚਲੇ ਜਾਂਦੇ ਸੀ ਪਰ ਅੱਜ ਸਾਰੇ ਭਾਗਾ ਵਾਲਿਆਂ ਤੁਸੀਂ ਆਪ ਬਟਾਲੇ ਆਏ ਹੋ ਸਾਡੀ ਧਰਤੀ ਬਣੀ ਪਾਣ ਆਏ ਹੋ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਵੈਲਕਮ ਜੀ ਥੈਂਕ ਯੂ ਬੜਾ ਭਾਗਾ ਵਾਲਾ ਦੇਣਾ ਅੱਜ ਬਟਾਲੇ ਲਈ ਕਿ ਜਿਨ੍ਹਾਂ ਨੂੰ ਆਪਾਂ ਟੀਵੀ ਤੇ ਦੇਖਦੇ ਆ ਚੈਨਲਾਂ ਤੇ ਦੇਖਦੇ ਆ ਅੱਜ ਜੋ ਪ੍ਰਮੋਹ ਦੀ ਕਿਰਪਾ ਨਾਲੋਂ ਸਾਡੇ ਵਿੱਚ ਖੜੇ ਨੇ ਅੱਜ ਤੋਂ ਵਟਾ ਸੁਭਾਗਾ ਪਰਿਆ ਦਿਨ ਕੋਈ ਨਹੀਂ ਹੋ ਸਕਦਾ ਚੱਡਾ ਅੱਜ ਦੇਣ ਸੁਭਾਗਾ ਪਰਿਆ ਇਹ ਪਟਾਲੇ ਵਾਲਿਓ ਜ਼ਿਲ੍ਹਾ ਗਰਦਾਸਪੁਰ ਵੱਲ ਦੀ ਸਮੁੱਚੀ ਕ੍ਰਿਸਚਨ ਕਮਿਊਨਿਟੀ ਲਈ ਵਧਾਈ ਦਾ ਦੇਣਾ ਮੈਂ ਅੱਜ ਦੇ ਦੇ ਸਮੁੱਚੀ ਕ੍ਰਿਸਚਨ ਭਾਈਚਾਰੇ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਜਿਨ੍ਹਾਂ ਨੂੰ ਲੋਕ ਮੈਂ ਲਈ ਤਰਸਦੇ ਸੀਗੇ ਅੱਜ ਉਹ ਤੁਹਾਡੇ ਵਿੱਚ ਆਪ ਆ ਕੇ ਖੜੇ ਬਹੁਤ ਬਹੁਤ ਧੰਨਵਾਦ ਬਾਈਬਲ ਦੀ ਧਰਤੀ ਤੇ ਆਉਣ ਤਾਂ ਅਸੀਂ ਸਮੁੱਚੀ ਆਵਾਦਵੀ ਪਾਰਟੀ ਤੁਹਾਡਾ ਇੱਥੇ ਆਉਣ ਦੇ ਵੈਲਕਮ ਕਰਦੇ ਆਂ ਔਰ ਹਮੇਸ਼ਾ ਹੀ ਗ੍ਰੇਟਰ ਕਮਿਊਨਿਟੀ ਦੇ ਨਾਲ ਜੁਟਾਣੂਆਂ ਖੜਿਆ ਬਾਈਬਲ ਜਿਖਿਆ ਕਿ ਧੰਨ ਨੇ ਉਹ ਲੋਕ ਉਹ ਪੈਰ ਜਿਹੜੇ ਸੁਸਮਾਚਾਰ ਲੈ ਕੇ ਆਉਂਦੇ ਆਂ मैं अपने आप समझता बस मैं इना इन समझदा कि मैं अपना जीवन ली देता के धर्म समाचार नहीं दिता ईसाइत फैलाने दे फैलाने और मैं हमेशा खड़ा रहूंगा इस काम के लिए आओ प्रार्थना करिए सब जन सारे आम आदमी पार्टी की लीडरशिप और दूसरे लीडर्स भी खुदा जड़े इस इलाके देने। ਉਕਿ ਤੇਰੇ ਕਰ ਦੇ ਵਿੱਚ ਕਿਸੇ ਦਾ ਵੀ ਕੋਈ ਪੱਖਪਾਤ ਨਹੀਂ ਹੈ ਖੁਦਾਵੰ। ਮੈਂ ਪ੍ਰਾਰਥਨਾ ਕਰਦਾ ਹਾਂ ਮੇਰੇ ਪਿਤਾ ਇਹਨਾਂ ਦੇ ਪਰਿਵਾਰਾਂ ਦੇ ਲਈ ਇਹਨਾਂ ਦੇ ਜੀਵਨਾਂ ਦੇ ਲਈ ਤੂੰ ਇਹਨਾਂ ਨੂੰ ਬਰਕਤ ਦੇ ਖੁਦਾਵੰ। ਵਚਨ ਦੇ ਵਿੱਚ ਲਿਖਿਆ ਜਿਹੜੇ ਤੁਹਾਡੇ ਵਿਰੋਧ ਦੇ ਵਿੱਚ ਨਹੀਂ ਹਨ ਉਹ ਤੁਹਾਡੇ ਨਾਲ ਹਨ। ਮੇਰੇ ਪਿਤਾ ਇਹ ਮੇਰੇ ਭਰਾ ਜਿਹੜੇ ਤੇਰੇ ਨਾਮ ਨੂੰ ਇੱਜ਼ਤ ਦੇ ਰਹੇ ਹਨ ਖੁਦਾਵੰ ਇਹ ਮੈਨੂੰ ਇੱਜ਼ਤ ਨਹੀਂ ਦੇ ਰਹੇ ਤੈਨੂੰ ਇੱਜ਼ਤ ਦੇ ਰਹੇ ਹਨ ਖੁਦਾਵੰ ਕਿਉਂਕਿ ਵਚਨ ਤੇ ਲਿਖਿਆ ਜੇ ਕੋਈ ਤਰ ਮੀਨੂ ਤਰ ਮੀ ਸਮਝ ਕੇ ਇੱਕ ਠੰਡਾ ਗਲਾਸ ਪਾਣੀ ਦਾ ਵੀ ਪਿਲਾਏਗਾ ਉਹ ਆਪਣਾ ప్రతిਫਲ ਕਦੀ ਨਾ ਖੋਏਗਾ ਮੇਰੇ ਬਿਤਾ ਸਾਰੀ ਇੱਜ਼ਤ ਸਾਰੀ ਮਹਿਮਾ ਸਾਰਾ ਜਲਾਲ ਅਸੀਂ ਤੁਹਾਡੇ ਨਾਮ ਨੂੰ ਦਿੰਦੇ ਹਾਂ ਕਿ ਤੁਹਾਡੇ ਵਚਨ ਦੇ ਕਰਕੇ ਅੱਜ ਅਸੀਂ ਇੱਥੇ ਖੜੇ ਹਾਂ ਖੁਦਾਵੰਦ ਔਰ ਅਸੀਂ ਵਿਸ਼ਵਾਸ ਕਰਦੇ ਹਾਂ ਖੁਦਾਵੰਦ ਕਿ ਬਹੁਤ ਸਾਰੇ ਲੋਕ ਅੱਜ ਨਸ਼ਿਆਂ ਤੋਂ ਆਜ਼ਾਦ ਹੋ ਕੇ ਆਪਣੇ ਪਾਪਾਂ ਤੋਂ ਮਨ ਫਰਾ ਕੇ ਇਥੋਂ ਜਾਣਗੇ ਤੁਹਾਡੇ ਜੀਵਨ ਦੇ ਨਾਮ ਦੇ ਵਿੱਚ ਅਸੀਂ ਸਭ ਮੰਗਦੇ ਹਾਂ ਆਮੀਨ ਊਰਜਾ ਆਸ਼ੀਸ਼ ਸਭ ਸਾਡੀ ਅਚਰਚ ਉੱਚੀ ਆਵਾਜ਼ ਦੇ ਵਿੱਚ ਤਾਰੀਫ ਕਰਾਂਗੇ ਉਸ ਪਰਮੇਸ਼ਰ ਦੇ ਜੀਵਿਤ ਨਾਮ ਨੂੰ ਜਿਹਨਾਂ ਦੇ ਦੁਆਰੇ ਹallelujah ਬੋਦ ਸਾਰੇ ਜਨ ਉਸ ਦੀ ਆਵਾਜ਼ ਸੁਣੋ ਹallelujah ਫਿਰ ਉਸ ਦੀ ਆਵਾਜ਼ ਹallelujah